ਦੋਸਤੋ, ਜਿੰਨਾ ਵੀ ਲੋਕਾਂ ਦਾ ਸਿਰ ਜੂਆਂ ਨਾਲ ਤੇ ਖੁਰਕ ਨਾਲ ਭਰਿਆ ਪਿਆ ਨਾ, ਉਹ ਇਹ ਉਹ ਇਹ ਵਾਲਾ ਤੇਲ ਤੇ ਇੱਕ ਤੇਲ ਹੋਰ ਆ, ਉਹ ਤੁਹਾਨੂੰ ਦਿਖਾਉਂਦੇ, ਤੇ ਨਾਲ ਇਹ ਵਾਲੀ ਜਿਹੜੀ ਚੀਜ਼ ਆ, ਜੇ ਇਹ ਚੀਜ਼ ਵਰਤ ਲਈ ਨਾ, ਤੁਹਾਡੇ ਸਿਰ ਦੇ ਵਿੱਚ ਜੂਆਂ, ਖਾਰਸ਼, ਖੁਰਕ ਦਾ ਇਲਾਜ ਜਿਹੜਾ ਪੱਕਾ ਹੱਲ ਹੋ ਜਾਊਗਾ। ਇੰਨਾ ਕਿ ਇਹ ਜਿਹੜਾ ਦੋਸਤੋ ਤਗੜਾ ਤਰੀਕਾ ਪੁਰਾਣੇ ਸਮਿਆਂ ਤੋਂ ਚੱਲਦਾ ਆਉਂਦਾ, ਆਪਣੇ ਬਜ਼ੁਰਗ ਵੀ ਜਿਹੜਾ ਸੀ ਨਾ ਇਹ ਵਾਲਾ ਤੇਲ ਵਰਤ ਕੇ ਤੇ ਨਾਲ ਇਹ ਚੀਜ਼ ਵਰਤ ਜੂਆਂ ਦਾ ਖਾਤਮਾ ਕਰ ਦਿੰਦੇ ਸੀ। ਜ਼ਿੰਦਗੀ ਜ਼ਿੰਦਗੀ ਭਰ ਸੌ ਸਾਲ ਤੱਕ ਤੁਹਾਡੇ ਸਿਰ ਦੇ ਵਿੱਚ ਜੂਆਂ ਨਹੀਂ ਜੇ ਪੈ ਸਕਦੀਆਂ। ਤੇ ਇਹ ਚੀਜ਼ ਕੀ ਹੈ, ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ, ਤੇ ਵੀਡੀਓ ਬਸ ਤੁਸੀਂ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ ਸਾਰਿਆਂ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿੰਨਾ ਲੋਕ ਸਿਰ ਦੇ ਵਿੱਚ ਕੀ ਹੁੰਦਾ ਕਿ ਖਾਰਸ਼ ਬਹੁਤ ਜ਼ਿਆਦਾ ਹੋ ਜਾਂ ਫਿਰ ਜੂਆਂ ਬਹੁਤ ਜ਼ਿਆਦਾ ਪੈ ਜਾਂਦੀਆਂ ਹਨਾ ਕਈਆਂ ਬੱਚਿਆਂ ਦੇ ਸਿਰ 'ਚ, ਜਾਂ ਫਿਰ ਕਈ ਵੱਡੇ ਵੀ ਹੁੰਦੇ ਆ ਨਾ, ਉਹਨਾਂ ਦੇ ਸਿਰ 'ਚ ਵੀ ਜੂਆਂ ਜਿਹੜੀਆਂ ਬਹੁਤ ਜ਼ਿਆਦਾ ਪੈ ਜਾਂਦੀਆਂ। ਇਸ ਲਈ ਤੁਸੀਂ ਕਰਨਾ ਕੀ ਕਿ ਇੱਕ ਕੌਲੀ ਲੈ ਲੈਣੀ ਆ ਦੋਸਤੋ। ਕੌਲੀ ਲੈਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਉਣਾ ਕੀ ਜੇ, ਤੁਸੀਂ ਇੱਕ ਚਮਚਾ ਵੀ ਲੈ ਲੈਣਾ ਹੈ, ਤੇ ਚਮਚੇ ਦੇ ਵਿੱਚ ਦੋਸਤੋ ਆਪਣਾ ਆਪਣੇ ਘਰ ਦੇ ਵਿੱਚ ਇਹ ਜਿਹੜਾ ਕੋਕੋਨਟ ਆਇਲ ਹੁੰਦਾ ਨਾ, ਜਿਹੜਾ ਨਾਰੀਅਲ ਦਾ ਤੇਲ, ਇਹ ਦੋਸਤੋ ਇੰਨਾ ਕੁ ਜ਼ਿਆਦਾ ਵਧੀਆ, ਇੰਨਾ ਕੁ ਜ਼ਿਆਦਾ ਕਾਰਗਰ ਹੈ ਨਾ ਆਪਣੀਆਂ ਜੂਆਂ ਭਜਾਉਣ ਦੇ ਵਿੱਚ, ਤੇ ਸਿਰ 'ਚ ਜਿਨ੍ਹਾਂ ਦੇ ਖਾਰਸ਼ ਰਹਿੰਦੀ ਹੈ ਜਾਂ ਫਿਰ ਜਿਨ੍ਹਾਂ ਦੇ ਸਕਰੀਜੀ ਬਣੀ ਰਹਿੰਦੀ, ਉਹਨੂੰ ਵੀ ਇਹ ਜਿਹੜਾ ਮਿੰਟੋ ਮਿੰਟ ਹੀ ਖਾਤਮਾ ਕਰ ਦਿੰਦੀ ਹੈ। ਤੇ ਇਹ ਕਿੰਨਾ ਟਾਈਮ ਵਰਤਣਾ ਵਾ ਤੇ ਇਹਦੇ ਨਾਲ ਹੋਰ ਕੀ ਕੀ ਚੀਜ਼ਾਂ ਵਰਤਣੀਆਂ ਤੇ ਕਿੱਦਾਂ ਵਰਤਣੀਆਂ, ਸਾਰਾ ਕੁਝ ਦੱਸੀ ਜਾਣਾ ਮੈਂ ਨਾਲੋਂ ਨਾਲ ਹੀ। ਇਹਦਾ ਇੱਕ ਚਮਚਾ ਦੋਸਤੋ, ਇੱਕ ਚਮਚਾ ਜਿਹੜਾ ਆਪਣੀ ਇੱਕ ਕੌਲੀ ਦੇ ਵਿੱਚ ਪਾ ਲੈਣਾ। ਲਓ ਜੀ, ਇੱਕ ਚਮਚਾ ਆਪਾਂ ਆਪਣੀ ਕੌਲੀ ਦੇ ਵਿੱਚ ਪਾ ਲਿੱਤਾ। ਇਸ ਤੋਂ ਬਾਅਦ ਦੋਸਤੋ ਤੁਸੀਂ ਇਹ ਕਿਹੜਾ ਤੇਲ ਲੈਣਾ ਜੀ? ਇਹ ਤੇਲ ਦੋਸਤੋ ਤੁਸੀਂ ਪੰਸਾਰੀਆਂ ਦੀਆਂ ਦੁਕਾਨਾਂ ਤੋਂ ਜਾਓ, ਪੰਸਾਰੀ ਦੀ ਦੁਕਾਨ ਤੇ ਜਾਣਾ ਹੈ ਤੇ ਪੰਸਾਰੀ ਦੀ ਦੁਕਾਨ ਤੋਂ ਬਹੁਤ ਹੀ ਸੌਖੇ ਢੰਗ ਨਾਲ ਇਹ ਜਿਹੜਾ ਤੇਲ ਮਿਲ ਜਾਂਦਾ। ਇਹ ਤੇਲ ਹੈਗਾ ਜੀ ਟੀ ਟਰੀ ਆਇਲ। ਦੋਸਤੋ, ਟੀ ਟਰੀ ਆਇਲ ਬਹੁਤ ਹੀ ਸੌਖੇ ਤਰੀਕੇ ਨਾਲ ਉੱਥੋਂ ਮਿਲ ਜਾਂਦਾ ਤੁਹਾਨੂੰ ਤੇ ਬਹੁਤਾ ਮਹਿੰਗਾ ਵੀ ਨਹੀਂ ਹੈ। ਇਹ ਤੇਲ ਖਰੀਦ ਕੇ ਲੈ ਆਉਣਾ ਤੇ ਇਹਦਾ ਵੀ ਦੋਸਤੋ ਇੱਕ ਚਮਚਾ ਜਿਹੜਾ ਨਾ, ਇੱਕ ਇੱਕ ਚਮਚਾ। ਲਓ ਜੀ ਦੋਸਤੋ, ਟੀ ਟਰੀ ਆਇਲ ਵੀ ਆਪਾਂ ਜਿਹੜਾ ਸੀ ਨਾ ਇਹਦੇ ਵਿੱਚ ਪਾ ਦਿੱਤਾ, ਮਤਲਬ ਦੋ ਤੇਲ ਜਿਹੜੇ ਆ ਨਾ ਇਹਦੇ ਵਿੱਚ ਮਿਕਸ ਹੋ ਚੁੱਕਿਆ। ਤੇ ਤੀਜੀ ਚੀਜ਼ ਆਪਾਂ ਲੈਣੀ ਹੈ ਦੋਸਤ, ਇਹ ਕੀ ਚੀਜ਼ ਹੈ? ਇਹ ਦੋਸਤੋ ਹੈਗੀ ਜੀ ਦਾਲਚੀਨੀ। ਦਾਲਚੀਨੀ ਆਪਾਂ ਆਮ ਹੀ ਜਿਹੜਾ ਵਾ ਘਰਾਂ ਦੇ ਵਿੱਚ ਵਰਤਦੇ ਹੈਗੇ ਆ, ਉਹ ਤੁਸੀਂ ਲੈ ਕੇ ਆਉਣੀ ਬਾਜ਼ਾਰੋਂ, ਦਸਾਂ ਰੁਪਈਆਂ ਦੀ ਜਿਹੜੀ ਬਹੁਤ ਸਾਰੀ ਦਾਲਚੀਨੀ ਹੈ ਨਾ ਉਹ ਮਿਲ ਜਾਂਦੀ ਹੈ। ਤੇ ਦਾਲਚੀਨੀ ਤੁਸੀਂ ਲੈ ਆਉਣੀ ਹੈ ਤੇ ਦਾਲਚੀਨੀ ਦੋਸਤੋ ਛੋਟੇ ਛੋਟੇ ਟੁਕੜੇ, ਐਡੇ ਐਡੇ ਟੁਕੜੇ ਜਿਹੜੇ ਕਰਕੇ ਇਹਦੇ ਵਿੱਚ ਪਾ ਲੈਣੇ। ਬਹੁਤ ਹੀ ਨਹੀਂ ਪਾਉਣੀ, ਸਿਰਫ ਇੰਨੇ ਕੁ ਟੁਕੜੇ, ਮਤਲਬ ਦਸ ਕੁ ਟੁਕੜੇ ਜਿਹੜੇ ਆ ਨਾ ਆਪਾਂ ਇਹਦੇ ਵਿੱਚ ਪਾ ਲਓ ਵੀ। ਦਾਲਚੀਨੀ ਦੇ ਟੁਕੜੇ ਪਾਉਣ ਤੋਂ ਬਾਅਦ ਆਪਾਂ ਕਰਨਾ ਕੀ ਹੈ, ਇਹਨੂੰ ਦੋਸਤੋ ਆਪਾਂ ਮਿਕਸ ਕਰਨਾ ਹੈ ਇਸ ਤਰੀਕੇ ਦੇ ਨਾਲ। ਆਪਣਾ ਜਿਹੜਾ ਚਮਚਾ ਹੈ ਨਾ ਆਪਣੇ ਤੇਲਾਂ ਦੇ ਵਿੱਚ ਫੇਰੀ ਜਾਣਾ, ਫੇਰੀ। ਇਹਦੇ ਨਾਲ ਕੀ ਹੋਊਗਾ ਕਿ ਦਾਲਚੀਨੀ ਦਾ ਰਸਾ ਪੂਰਾ ਮਿਲ ਜੂਗਾ ਆਪਣੇ ਤੇਲਾਂ ਦੇ ਵਿੱਚ ਦੋਵੇਂ। ਲਓ ਜੀ, ਤਿੰਨ ਕੁ ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਮਿਕਸ ਕਰਨ ਤੋਂ ਬਾਅਦ ਦੋਸਤੋ ਇਹਨੂੰ ਆਪਾਂ ਇਹ ਨਹੀਂ ਕਿ ਹੁਣੇ ਹੀ ਅਪਲਾਈ ਕਰ ਲੈਣਾ, ਤੋਂ ਘੱਟ ਦੋ ਦਿਨ ਆਪਾਂ ਇਸ ਤਰ੍ਹਾਂ ਹੀ ਪਏ ਰਹਿਣ ਦੇਣਾ ਕਿ ਇਹ ਜਿਹੜਾ ਜਿਹੜਾ ਰਸ ਹੈ ਨਾ ਆਪਣੇ ਤੇਲਾਂ ਦੇ ਵਿੱਚ ਪੂਰਾ ਮਿਲ ਜਾਵੇ। ਦੋ ਇਸ ਤੇ ਇਸੇ ਤਰੀਕੇ ਦੇ ਨਾਲ ਪਏ ਰਹਿਣ। ਜਿਨ ਬਾਅਦ ਵਿੱਚ ਜਿੰਨਾ ਲੋਕਾਂ ਦੇ ਸਿਰ ਦੇ ਵਿੱਚ ਜੂਆਂ ਨੇ ਜਾਂ ਫਿਰ ਇੰਨੀ ਇੰਨੀ ਖਾਰਸ਼ ਹੁੰਦੀ ਹੈ, ਜੂਆਂ ਨੇ ਇੰਨੇ ਇੰਨੇ ਘਰ ਬਣਾ ਕੇ ਰੱਖੇ ਨਾ ਆਪਣੇ ਸਿਰ ਦੇ ਵਿੱਚ, ਇਹ ਤੇਲ ਦੀ ਦੋਸਤੋ ਤੁਸੀਂ ਆਪਣੇ ਸਿਰ ਦੇ ਵਿੱਚ ਮਾਲਿਸ਼ ਕਰਨੀ ਹੈ, ਚੰਗੇ ਤਰੀਕੇ ਦੇ ਨਾਲ ਮਾਲਿਸ਼ ਕਰਨੀ ਹੈ। ਘੱਟੋ ਘੱਟ ਆਪਾਂ ਪੰਦਰਾਂ ਤੋਂ ਵੀਹ ਮਿੰਟ ਲਾ ਕੇ ਆਪਣੇ ਸਿਰ ਦੇ ਵਿੱਚ ਮਾਲਿਸ਼ ਕਰਨੀ ਹੈ, ਆਪਣੀ ਆਪਣੇ ਸਿਰ ਦੇ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ। ਤੇ ਬਾਅਦ ਵਿੱਚ ਆਪਾਂ ਆਪਣਾ ਸਿਰ ਜਿਹੜਾ ਵਾ ਨਾ ਚੰਗੇ ਤਰੀਕੇ ਦੇ ਨਾਲ ਧੋ ਲੈਣਾ, ਵਾਸ਼ ਕਰ ਲੈਣਾ। ਇਸ ਚੀਜ਼ ਨੂੰ ਦੋਸਤੋ ਜੇ ਤੁਸੀਂ ਚ ਇੱਕ ਵਾਰ, ਮਤਲਬ ਕਿ ਜਦੋਂ ਵੀ ਆਪਾਂ ਵਾਲ ਧੋਣੇ ਨਾ, ਉਦੋਂ ਆਪਾਂ ਵਰਤ ਲਿਆ ਨਾ, ਤੇ ਤੁਹਾਡੇ ਸਿਰ ਦੇ ਵਿੱਚ ਜੂਆਂ ਦਾ ਖਾਤਮਾ ਹੋ ਜਾਏਗਾ। ਖਾਰਸ਼ ਜ਼ਿੰਦਗੀ ਭਰ ਨਹੀਂ ਹੋਣੀ। ਜਿਹੜੇ ਐ ਖੁਰਕਦੇ ਰਹਿੰਦੇ ਆ ਆਪਣੇ ਰਿਸ਼ਤੇਦਾਰੀ 'ਚ ਜਾ ਕੇ ਜਾਂ ਕਿਤੇ ਵੀ ਜਾਂਦੇ ਆ, ਉਦੋਂ ਆਪਣੇ ਸਿਰ ਦੇ ਵਿੱਚ ਖੁਰਕਦੇ ਹੀ ਰਹਿੰਦੇ ਆ, ਕਿਉਂਕਿ ਇਹ ਜੂਆਂ ਜਿਹੜੀਆਂ ਮਣ ਮਣ ਪਈਆਂ ਹੁੰਦੀਆਂ। ਮਹੀਨੇ ਦੇ ਵਿੱਚ ਜੇ ਤੁਸੀਂ ਦੋਸਤੋ ਤਿੰਨ ਚਾਰ ਵਾਰ ਇਹ ਤੇਲ ਯੂਜ਼ ਕਰ ਲੈਣਾ, ਤੁਹਾਡੀਆਂ ਜੂਆਂ ਸਾਰੀਆਂ ਸਾਰੀਆਂ ਖਤਮ ਹੋ ਜਾਣਗੀਆਂ, ਖਾਰਿਸ਼ ਵੀ ਖਤਮ ਹੋ ਜਾਊਗੀ। ਕਿ ਇਹ ਜਿਹੜਾ ਜ਼ਬਰਦਸਤ ਤਰੀਕਾ ਤੁਸੀਂ ਅਜਮਾ ਕੇ ਜ਼ਰੂਰ ਵੇਖਿਓ, ਬਹੁਤ ਵਧੀਆ ਤੁਹਾਨੂੰ ਇਹਦੇ ਜਿਹੜੇ ਰਿਜ਼ਲਟ ਹੈ ਨਾ ਉਹ ਮਿਲਣਗੇ। ਦੋਸਤੋ ਵੀਡੀਓ ਹੁਣ ਚੰਗੀ ਲੱਗੀ ਨਾ ਤਾਂ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ ਲੋਕਾਂ ਤੱਕ, ਤੇ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰਿਆਂ ਦਾ।